ਇਹ ਮੇਰੇ ਪਾਇਆ ਜੀ ਦੇ ਬੇਟਾ ਸੀ ਸਰਦਾਰ ਰੋਪਿੰਦਰ ਸਿੰਘ ਪਿਛਲੇ तकरीबन 40 ਸਾਲ ਤੋਂ ਅਮਰੀਕਾ ਰਹਿ ਰਹੇ ਨੇ ਪਰਿਵਾਰ ਸਮੇਤ ਉਹਨਾਂ ਦੇ ਦੋ ਲੜਕੇ ਸੀ ਵੱਡਾ ਕਰਨਜੀਤ ਤੇ ਛੋਟਾ ਸੀ ਵਿਪਲ ਮੁੰਡਾ ਜਿਹੜਾ ਜਿਹੜਾ ਕਰਨਜੀਤ ਸੀ ਉਹ ਵਿਆਹ ਹੋਇਆ ਹੋਇਆ ਸੀ ਉਹਦੇ ਤਿੰਨ ਬੱਚੇ ਸੀ ਅੱਜ ਤੂੰ ਘਰ ਵਿੱਚ ਪਤਾ ਨਹੀਂ ਕੀ ਗੱਲ ਕੋਈ ਛੋਟੀ ਮੋਟੀ ਹੋਈ ਕੀ ਗੱਲ ਹੋਈ ਇਸ ਵਾਰ ਇਹ ਤਾਂ ਨਹੀਂ ਪਤਾ ਪਤਾ ਜੇ ਲੱਗਾ ਇਹ ਸ਼ਨੀਵਾਰ ਦੀ ਰਾਤ ਨੂੰ ਇਹ ਇੱਕ ਦਰਦਨਾਕ ਘਟਨਾ ਵਾਪਰੀ ਜਿਹੜੀ ਕਰਮਜੀਤ ਜਿਹੜਾ ਭਵਿੰਦਰ ਸਿੰਘ ਦਾ ਵੱਡਾ ਬੇਟਾ ਉਹ ਬਾਹਰੋਂ ਆਇਆ ਆਣ ਕੇ ਉਹ ਛੋਟੇ ਭਰਾ ਜਿਹੜਾ ਸੀ ਉਹਦਾ ਵਿਪਨ ਉਹ ਤੇ ਗੋਲੀਆਂ ਚਲਾਣੀ ਸ਼ੁਰੂ ਕਰ ਦਿੱਤੀਆਂ ਨੀਦਰ ਨੂੰ ਉਹਨ ਦਾ ਡੈਡੀ ਭਵਿੰਦਰ ਸਿੰਘ ਵੀ ਉੱਠ ਪਿਆ ਮਦਰ ਵੀ ਉੱਠੀ ਕਹਿ ਤਰੀ ਕਿ ਉਹਨੂੰ ਫੜ ਫੜ ਕੇ ਉਹਨੂੰ ਬਾਹਰ ਕੱਢਿਆ ਬਾਜ ਜਾ ਕੇ ਨਹੀਂ ਦਿਨ ਨੂੰ ਫਿਰ ਪੁਲਿਸ ਵੀ ਆ ਗਈ ਐਂਬੂਲੈਂਸ ਆ ਗਈ ਪੁਲਿਸ ਨੂੰ ਵੇਖ ਕੇ ਉਹ ਦੌੜਿਆ ਤੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ ਉਹਨੇ ਦੋਨਾਂ ਦੀ ਮੌਤ ਹੋ ਗਈ ਮੌਤ ਕਿਹਦੀ ਦੋਨਾਂ ਦੀ ਹੋ ਗਈ ਤੇ ਉਹਨਾਂ ਦੀ ਮਾਤਾ ਜਿਹੜੀ ਗੋਲੀ ਮਾਤਾ ਜੀ ਨੂੰ ਵੀ ਉਹਨਾਂ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ ਪਰ ਉਹ ਟੱਚ ਕਰਕੇ ਪੇਟ ਤੋਂ ਤੇ ਗੋਲੀ ਸਾਈਡ ਨੂੰ ਲੰਘੀ ਠੀਕ ਹੈ ਉਹ ਠੀਕ ਨੇ ਉਹ ਹਸਪੀਟਲ ਸੀ ਪਰ ਠੀਕ ਨੇ ਹੁਣ ਉਹ ਘਰ ਆ ਗਏ ਨੇ ਫਖਰੂਤ ਇਹ ਘਟਨਾ ਬਾਕੀ ਇਹ ਕਾਰਨ ਕੀ ਹੋ ਸਕਦਾ ਜੀ ਆ ਦਾ ਕਾਰਨ ਘਰ ਦੀ ਕੋਈ ਗੱਲਬਾਤ ਹੋ ਸਕਦੀ ਹੈ ਕੋਈ ਹੋਰ ਕੁਝ ਕੁਝ ਨਹੀਂ ਕਹਿ ਸਕਦੇ ਇਸ ਬਾਰੇ ਕੀ ਭਵਿੰਦਰ ਸਿੰਘ ਪਿਛਲੇ 40-42 ਸਾਲ ਤੋਂ ਰਹਿ ਰਿਹਾ ਉੱਥੇ ਪਿੱਛੇ ਬਾਅਦ ਚ ਆਪਣੇ ਇਥੇ ਆ ਕੇ ਇੰਡੀਆ ਕੇ ਮੈਰਿਜ ਕਰਕੇ ਵਾਈਫ ਲੈ ਗਿਆ ਬੱਚੇ ਵੀ ਉੱਥੇ ਫਿਰ ਤੇ ਬੱਚੇ ਸਵੇਤ ਰਹੇ ਸੀ ਜਿਹੜੇ ਦੋਨੋਂ ਨੌਜਵਾਨਾਂ ਦੀ ਮੌਤ ਹੋਈ ਇੰਨਾ ਕੋ ਮੈਰਿਡ ਕੌਨ ਸੀ ਅਨਮੈਰਿਡ ਕੌਨ ਸੀ ਬੱਚੇ ਰਹੇ ਵੱਡਾ ਜਿਹਨੇ ਜਿਹਨੇ ਕਰਮਜੀਤ ਸਿੰਘ ਦੀਆਂ ਗੋਲੀਆਂ ਚਲਾਈਆਂ ਉਹ ਮੈਰਿਡ ਸੀ ਉਹਦੇ ਉਹਦੇ ਅੱਗੂ ਤਿੰਨ ਬੱਚੇ ਸੀ ਦੋ ਬੱਚੇ ਛੋਟੇ ਛੋਟੇ ਲੜਕੇ ਸੀ ਇੱਕ ਲੜਕੀ ਤੇਨੇ ਬੱਚੇ ਨੇ ਇਟਲੀਆ ਘਰ ਦੇਚੋਂ ਰਹਿੰਦਾ ਹੂ ਇੰਡੀਆ ਸਾਡੇ ਤਾਈ ਜੀ ਰਹਿੰਦੇ ਨੇ ਜਿਹੜੇ ਉਹਨਾਂ ਦੇ ਦਾਦੀ ਹੈ ਬੱਚਿਆਂ ਦੀ ਭਵਿੰਦਰ ਸਿੰਘ ਦੀ ਮਦਦ ਉਹ ਇੱਥੇ ਰਹਿੰਦੇ ਬਹੁਤ ਹੀ ਮੰਦਭਾਗੀ ਘਟਨਾ ਹੈ ਇਹ ਸਾਡੇ ਸਾਰੇ ਹੀ ਪਰਿਵਾਰ ਨੂੰ ਸਦਮੇ ਚ ਸਾਡਾ ਪੂਰਾ ਇਲਾਕਾ ਪੂਰਾ ਨਗਰ ਜਿਹੜਾ ਜੋ ਸੋਗ ਦੇ ਵਿੱਚ ਡੁੱਬਿਆ ਪਿਆ ਸਾਡੇ ਪਰਿਵਾਰ ਸਾਰੇ ਉੱਥੇ ਮਰਦੇ ਵਿੱਚ ਹੀ ਜਾ ਰਹੇ ਨੇ ਉਹ ਵੀ ਪੂਰੇ ਸੋਗ ਤੇ ਡੁੱਬੇ ਪਿਆ ਹੈ ਘਟਨਾ ਬਹੁਤ ਮੰਦਭਾਗੀ ਹੋਈ ਹੈ